ਸਵਾਗਤ ਹੈ ਜੀ ਤੁਹਾਡਾ Khush Bhana dairy farm YouTube channel ਉੱਤੇ। ਅੱਜ ਦੀ ਵੀਡੀਓ ਵੀ ਆਪਣੇ ਫਾਰਮ ਪਿੰਡ ਭਾਣਾ, ਜ਼ਿਲ੍ਹਾ ਫਰੀਦਕੋਟ ਤੋਂ। ਅੱਜ ਦੀ ਵੀਡੀਓ ਵਿੱਚ ਦੂਜੇ ਸੂਏ ਸੂਈ ਮੱਝ ਵਿਖਾਉਣੀ ਆ। ਸੂਈ ਨੂੰ ਇੱਕ ਮਹੀਨਾ ਤੇ ਬਾਰਾਂ ਦਿਨ ਹੋ ਚੁੱਕੇ ਆ। ਮਗਰ ਕੱਟੀ ਆ, ਕੱਟੀ ਦੇਖ ਸਕਦੇ ਹੋ। ਤੇ ਮੱਝ ਥੱਲੇ ਇਸ ਵਕਤ ਪੰਦਰਾਂ ਕਿੱਲੋ ਦੁੱਧ ਜਮਾਂ ਤਿਆਰ ਹੈ, ਐਨ ਕੰਡੇ ਚੜ੍ਹਮਾ ਪੰਦਰਾਂ ਕਿੱਲੋ ਦੁੱਧ ਤਿਆਰ ਆ। ਸੂਈ ਨੂੰ ਇੱਕ ਮਹੀਨਾ ਬਾਰਾਂ ਦਿਨ ਹੋ ਗਏ ਆ। ਸੋਹਣੇ ਹਵਾਨੇ ਦੀ ਹੈ, ਚੰਗੇ ਥਣ ਦੀ ਹੈ, ਮੋਟੀ ਚਵਾਈ ਆ, ਚਵਾਈ ਵੀ ਇੱਕ ਨੰਬਰ ਲੱਗੀ ਆ ਝੋਟੀ ਨੂੰ, ਦੇਖ ਸਕਦੇ ਹੋ ਤੁਸੀਂ। ਕੱਟੀ ਦੇਖ ਸਕਦੇ ਹੋ, ਸੰਭੀ ਕੱਟੀ ਹੈ, ਰਾਜੀ ਪਲੀ ਸੰਭੀ ਕੱਟੀ ਹੈ, ਦੇਖ ਸਕਦੇ ਹੋ। ਮੱਝ ਦੇਖ ਸਕਦੇ ਹੋ। ਹਵਾਨਾ ਕਰ ਸਕਦੇ ਹੋ ਚੈੱਕ, ਥਣ ਦੇਖ ਸਕਦੇ ਹੋ। ਹੁਣ ਤੁਹਾਨੂੰ ਤੋਰ ਕੇ ਵਿਖਾਵਾਂਗੇ, ਤੁਰਦੇ ਹੋਏ ਕਰਿਓ ਚੈੱਕ। ਥੋੜ੍ਹਾ ਜਿਹਾ ਬੱਚੇ ਦਾ ਜ਼ਿਆਦਾ ਕਰਦੀ ਹੈ ਕੱਟੀ, ਕੋਲ ਹੀ ਭਾਲਦੀ ਹੈ। ਤੁਰਦੇ ਹੋਏ ਦੇਖੋ, ਥਣ ਦੇਖ ਸਕਦੇ ਹੋ, ਥਣਾਂ 'ਚ ਨਖੇਰਾਂ ਚੈੱਕ ਕਰ ਸਕਦੇ ਹੋ, ਲੇਵੇ ਦੀ ਫਿਟਿੰਗ ਦੇਖ ਸਕਦੇ ਹੋ, ਬਹੁਤ ਜ਼ਿਆਦਾ ਵਧੀਆ ਲੇਵੇ ਦੀ ਫਿਟਿੰਗ ਆ। ਜੋ ਕਿ ਇਸ ਦਾ ਮੁੱਲ ਹੈ ਉਹ ਵੀਡੀਓ ਵਿੱਚ ਨਹੀਂ, ਉਹ ਫੋਨ ਉੱਪਰ ਹੀ ਕੀਤਾ ਜਾਊਗਾ। ਜਿਸ ਨੂੰ ਵੀ ਇਹ ਪਸੰਦ ਆਉਂਦੀ ਹੈ ਉਹ ਆਪਣੇ ਨਾਲ ਸੰਪਰਕ ਕਰ ਸਕਦਾ। ਆਪਣਾ ਨੰਬਰ ਨੋਟ ਕਰ ਸਕਦੇ ਹੋ ਤੁਸੀਂ, ਅਠਾਨਵੇਂ ਸੱਤ ਬਿਆਸੀ ਚੌਦਾਂ ਛੇ ਚੁਤਾਲੀ, ਅਠਾਨਵੇਂ ਸੱਤ ਬਿਆਸੀ ਚੌਦਾਂ ਛੇ ਚੁਤਾਲੀ। ਜਿਸ ਵੀਰ ਨੂੰ ਵੀ ਇਹ ਮੱਝ ਪਸੰਦ ਆਉਂਦੀ ਹੈ, ਚੋ ਕੇ ਆਪਣੀ ਤਸੱਲੀ ਕਰਕੇ ਖਰੀਦ ਕੇ ਲਿਜਾ ਸਕਦਾ ਹੈ। ਹਰੇਕ ਪੱਖ ਤੋਂ ਮੱਝ ਇੱਕ ਨੰਬਰ ਹੈ, ਸੋਹਣਾ ਸਿੰਗ ਆ, ਸੋਹਣਾ ਹਵਾਨਾ, ਸੋਹਣਾ ਥਣ। ਬਾਕੀ ਵੀਡੀਓ ਨੂੰ ਤੁਸੀਂ ਲਾਸਟ ਤੱਕ ਵੇਖਣ ਵਾਸਤੇ ਧੰਨਵਾਦ। ਨਵੀਆਂ ਨਵੀਆਂ ਵੀਡੀਓ ਵੇਖਣ ਵਾਸਤੇ Khush Bhana farm YouTube channel ਨਾਲ ਬਣੇ ਰਹੋ। ਇਸ ਚੈਨਲ ਉੱਪਰ ਪਸ਼ੂਆਂ ਨਾਲ ਰਿਲੇਟਡ ਵੀਡੀਓ ਆਉਂਦੀਆਂ ਰਹਿੰਦੀਆਂ ਨੇ। ਧੰਨਵਾਦ।